ਖੱਟਰ ਦੀ ਟੱਕਰ ਐ ਕਿ ਖੱਟਰਾਂ ਨਾਲ ਹੀ ਪੈ ਗਈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਖੱਟਰ ਕਿਹਨੂੰ ਕਹਿੰਦੇ ਆ ਕੌਣ ਸੁਭਾਅ ਵਾਲੇ ਨੂੰ ਖੱਟਰ ਕਹਿੰਦੇ ਆ ਤੇ ਖੱਟਰ ਸਾਹਿਬ ਜਿਹੜਾ ਇੱਤਕੀ ਬਾਪ ਆਇਆ ਨਾ ਉਹਦੇ ਹਿਸਾਬ ਨਾਲ ਜਿਵੇਂ ਹਾਲਾਤ ਬਣੇ ਹੋਏ ਆ ਇਹ ਹਾਲਾਤ ਮੈਂ ਕਹਿਣਾ ਵੀ ਜਿਹੜੀਆਂ ਕਿੱਲਾਂ ਲੰਗੀਆਂ ਨੇ ਇਹ ਕਿੱਲਾ ਥੋੜੇ ਤਬੂਦ ਚ ਲੱਗਣ ਗਿਆ ਸਣੇ ਸੈਂਟਰ ਸਰਕਾਰ ਦੇ ਦੋਸਤੋ ਇਸ ਪੇਜ ਨੂੰ ਪਹਿਲਾਂ ਬਲੌਕ ਤਾਂ ਕਰ ਦਿੱਤਾ ਗਿਆ ਕਿਉਂਕਿ ਦੀ ਰੇਂਜ ਜਮਾਂ ਖਤਮ ਕਰ ਦਿੱਤੀ ਗਈ ਆ ਪਰ ਤੁਹਾਨੂੰ ਬੇਨਤੀ ਕਰਦਾ ਅੱਜ ਜਿਹੜੇ ਹਾਲਾਤ ਬਣੇ ਹੋਏ ਨੇ ਹਾਲਾਤਾਂ ਚ ਜਿੰਨੀ ਕੁ ਆਵਾਜ਼ ਪਹੁੰਚਦੀ ਆ ਤੇ ਜਿੰਨੀ ਕੁ ਅੱਗੇ ਪਹੁੰਚਾ ਸਕਦੇ ਇਸ ਪੋਸਟ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਅੱਜ ਦੋਨਾਂ ਪਾਸੇ ਸਾਡੇ ਤਾਰ ਆ ਪਿਛਲੇ ਪਾਸੇ ਸਰਹੱਦੀ ਤਾਰ ਆ ਤੇ ਅਗਲੇ ਪਾਸੇ ਅਗਲੇ ਆਣੇ ਤਾਰ ਲਾਤੀ ਐਵੇਂ ਤਾਂ ਨਹੀਂ ਮੱਕ ਜਿਹੜਾ ਸਾਰਾ ਨੈਰੇਟਿਵ ਬਣਾਇਆ ਜਾ ਰਿਹਾ ਇਹ ਕੀ ਆ ਜੰਗ ਹਿੰਦ ਪੰਜਾਬ ਦਾ ਜਿਹੜਾ ਬਣਾਇਆ ਜਾ ਰਿਹਾ ਨਾ ਇਹ ਤੋਂ ਵੀ ਅਸੀਂ ਬਚਣਾ ਕਿਉਂਕਿ ਹਿੰਦ ਪੰਜਾਬ ਦੀ ਲੜਾਈ ਨਹੀਂ ਹੈ ਇਹ ਹੋਣ ਦੀ ਲੜਾਈ ਆ ਤੇ ਕਿਸਾਨਾਂ ਦੀ ਲੜਾਈ ਆ ਅੱਜ ਕਰਨਾਟਕਾ ਦੇ ਕਿਸਾਨ ਰੋਕੇ ਗਏ ਹੋਰ ਸਟੇਟਾਂ 'ਚੋਂ ਕਿਸਾਨ ਰੋਕੇ ਜਾ ਰਹੇ ਆ ਜਰ ਅਸਲ ਦੇ ਵਿੱਚ ਤਾਂ ਲੜਾਈ ਜਿਹੜੀ ਆ ਹੋਰ ਸਟੇਟਾਂ ਦੀ ਲੜਾਈ ਅਸੀਂ ਲੜ ਰਹੇ ਆ ਪੰਜਾਬ ਦੇ ਕਿਸਾਨ ਉੱਠ ਕੇ ਲੜ ਰਹੇ ਆ ਸਾਨੂੰ ਐਮਐਸਪੀ ਮਿਲ ਰਹੀ ਆ ਅਸੀਂ ਪੂਰੇ ਕੀਆ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਕਰ ਰਹੇ ਆ ਸਾਡੇ ਅੱਜ ਕਿਸਾਨਪਰਾ ਤੇ ਦੂਸਰਾ ਜਿਹੜਾ ਅਹਿਮ ਸਭ ਤੋਂ ਵੱਡਾ ਮੁੱਦਾ ਐਮਐਸਪੀ ਦੀ ਮੰਗ ਕਰਦੇ ਆ ਪੰਜਾਬ ਤਾਂ ਦੇ ਰਹੇ ਆ ਅਸੀਂ ਸਾਰੀਆਂ ਫਸਲਾਂ ਦੇ ਕਿਉਂ ਮੰਗਦੇ ਆ ਕਿਉਂਕਿ ਸਾਡੀ ਜਿਹੜੀ ਮਿੱਟੀ ਆ ਅਸੀਂ ਉਹਦੀ ਕੋਖ ਜਿਹੜੀ ਜ਼ਹਿਰੀਲੀ ਕਰਦੀ ਪਾਣੀ ਪਾ ਪਾ ਕੇ ਧਰਤੀ ਦਾ ਸਾਰਾ ਕੁਝ ਖਤਮ ਕਰਤਾ ਅਸੀਂ ਉਦੋਂ ਬਚਣਾ ਚਾਹੁੰਦੇ ਆ 23 ਫਸਲਾਂ ਤੇ ਐਮਐਸਪੀ ਮੈਨੂੰ ਤਾਂ ਅਸੀਂ ਹੋਰ ਫਸਲਾਂ ਦੀਜੇ ਨੂੰ ਤਿਆਰ ਆ ਇਸੇ ਕਰਕੇ ਅੱਜ ਕੀ ਅਸਰੱਦ ਦੇ ਉੱਤੇ ਜਿਹੜੀ ਲੜਾਈ ਲੜੇ ਰਹੀ ਆ ਹੱਥ ਬੰਨ ਕੇ ਬੇਨਤੀ ਕਰਦਾ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਜਿਹੜੀਆਂ ਅੱਜ ਇਹ ਪਿੱਛੇ ਖੜੀਆਂ ਨੇ ਉਹਨਾਂ ਨੂੰ ਵੀ ਬੇਨਤੀ ਆ ਉਹ ਡਟ ਕੇ ਜਾ ਕੇ ਕੀ ਆ ਨਾਲ ਖੜ ਜਾਣ ਕਿਉਂਕਿ ਕ੍ਰੈਡਿਟ ਬਾਰ ਨਹੀਂ ਹੈ ਇਹ ਸਾਡੀ ਕੀ ਆ ਹੋਣ ਦੀ ਲੜਾਈ ਭਾਵੇਂ ਕਿਸੇ ਨੇ ਵੀ ਸ਼ੁਰੂ ਕੀਤੀ ਅੱਜ ਸਾਰਿਆਂ ਨੂੰ ਰਲ ਕੇ ਕੀ ਜਣਾ ਸਾਥ ਪਹਿਲਾਂ ਵਾਂਗ ਦੇਣਾ ਚਾਹੀਦਾ ਬਹੁਤ ਭਰਾ ਅੱਜ ਪਹੁੰਚੇ ਨੇ ਅੱਜ ਵੀਰ ਜੱਸ ਕਰਨ ਆੜ ਕੇ ਸਾਡੇ ਨਾਲ ਜੁੜੇ ਹੋਏ ਜੱਸ ਵੀਰ ਆੜ ਕੇ ਸਾਰੇ ਪਹੁੰਚ ਚੁੱਕੇ ਆ ਉੱਥੇ ਬੈਠੇ ਸੀ ਅੱਜ ਸਿੰਘੂ ਬਾਰਡਰ ਤੋਂ ਸਾਰਾ ਮਾਕੇ ਉੱਥੇ ਰਹੇ ਵੀ ਨੇ ਤੇ ਦੋਸਤੋ ਇੱਕੋ ਗੱਲ ਕਰ ਅਸਲ ਜਰਨੈਲ ਜਿਵੇਂ ਕਹਿੰਦੇ ਨਾ ਜਰਨੈਲ ਮਾਝੇ ਚੋਂ ਪੈਦਾ ਹੁੰਦੇ ਆ ਇਹ ਵਾਕੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆ ਪਹਿਲੀ ਵਾਰੀ ਨਹੀਂ ਅੱਜ ਫੇਰ ਸਾਫਤ ਕੀਆ ਬਹੁਤ ਵਾਰ ਕੀਤਾ ਅੱਜ ਤੋਂ ਨਹੀਂ ਮੁੱਢ ਤੋਂ ਵੀ ਸੀ ਲਾਈਆ ਕਿਉਂਕਿ ਅਸੀਂ ਮਾਲਵੇ ਵਾਲੇ ਤਾਂ ਪਹਿਲਾਂ ਵੀ ਸਿੱਖ ਰਾਜ ਤੋਂ ਕਿਤੇ ਨਾ ਕਿਤੇ ਬਾਹਰ ਰਹੇ ਆ ਤੇ ਅਸਲ ਜਰਨੈਲ ਮਾਝੇ ਨੇ ਜੰਮੇ ਆ ਤੇ ਅੱਜ ਮਾਝੇ ਵਾਲੇ ਜਰਨੈਲਾਂ ਨੇ ਜਿਹੜੀ ਵੜਕ ਮਾਰੀ ਆ ਉੱਥੇ ਜਿਹੜੇ ਖੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਸਭਰਾ ਸਾਹ ਵਰਗੇ ਪੰਦੇੜਾ ਮਾਗੇ ਪੰਦੇੜਾ ਸਾਹ ਵਰਗੇ ਤੇ ਨਾਲ ਜਿਹੜੇ ਕੀ ਆ ਸਾਡੇ ਦਲੀਪ ਕਮਰ ਵੀਰ ਵਰਗੇ ਜਿਹੜੇ ਸੋਸ਼ਲ ਸਾਡੇ ਨਾਲ ਕੌਮੀ ਸਹਾ ਮੋਰਚੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ ਭਾਵੇਂ ਉਹਨਾਂ ਨੂੰ ਬਥੇਰੇ ਕਟੜਪੰਥੀਆਂ ਨੇ ਅਪਸ਼ਬਦ ਬੋਲੇ ਪਰ ਫਿਰ ਵੀ ਉਹ ਬੰਦੇ ਸਾਡੇ ਨਾਲ ਉਸ ਮੋਰਚੇ 'ਚ ਬਹੁਤ ਵਾਰ ਆ ਕੇ ਕੀ ਡਟੇ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਭਾਵਨਾ ਉਹ ਸਾਰੇ ਤੁਸੀਂ ਬਿਹਤਰ ਜਾਣਦੇ ਹੋ بڑے ਬੰਦੇ ਮਾ ਕੇ ਬੰਦਿਆਂ 'ਚ ਬੁੱਧੀ ਜੀ ਵੀ ਨਾ ਬੈਠੇ ਕਿਤੇ ਨਾ ਕਿਤੇ ਕੀਆ ਚਰਚਾਵਾ ਕਰ ਰਹੇ ਆ ਪੰਜਾਬੀ ਚੈਨਲਾਂ ਦੇ ਉੱਤੇ ਬਹਿ ਕੇ ਕਹਿੰਦੇ ਜੀ ਉਹੀ ਮਾ ਕੇ ਬੰਦੇ ਨੇ ਜਿਹੜੇ ਕੀਆ ਡਿਸਪੀਸਪਲਨ ਕ੍ਰੀਏਟ ਕਰਦੇ ਆ ਪਹਿਲਾਂ ਵੀ ਕੀਤਾ ਉਹ ਤੁਸੀਂ ਇਕੱਲੇ ਟੀਵੀ ਤੇ ਬੈਠੇ ਹੋ ਕਦੇ ਦਿੱਲੀ ਦੇ ਉਸ ਮੋਰਚੇ ਦੇ 26 ਜਨਵਰੀ ਦੀ ਪਰੇਡ ਚ ਸ਼ਾਮਲ ਸੀ ਦੇਖਿਆ ਸੀ ਹਾਲਾਤ ਵਾਪਰੇ ਕੀ ਸੀ ਕਿਵੇਂ ਸਰਕਾਰ ਬੰਨ ਕੇ ਸਿੱਧਾ ਕਰਕੇ ਸਾਰੇ ਰਸਤੇ ਬੰਦ ਕਰਕੇ ਕਿਵੇਂ ਸਾਰੇ ਲੋਕਾਂ ਨੂੰ ਕਿਲੇ ਤੱਕ ਲੈ ਕੇ ਗਈ ਆ ਉਦੋਂ ਫਿਰ ਸਭਰਾ ਸਾਹ ਵਰਗੇ ਭੱਜੇ ਨਹੀਂ ਸੀ ਜਿਹੜੇ 25 ਦੀ ਰਾਤ ਦੇ ਹਲਾਫ ਸੀ ਤੇ ਕਿਸਾਨ ਸੰਗਠਨਾਂ ਨੇ ਜਿਹੜਾ ਕਿ ਉੱਥੇ ਸਟੇਜ ਤੇ ਜਿਹੜੇ ਹਾਲਾਤ ਬਣੇ ਸੀ ਉਹਨਾਂ ਨੂੰ ਸੰਭਲਣ ਵਾਲੀ ਵੀ ਇਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਨੌਜਵਾਨ ਉਸੇ ਦਿਨ ਹੀ ਨਰਾਸ਼ ਹੋ ਕੇ ਮੇਰੇ ਖਿਆਲ ਚ ਉਹਦੇ ਬਹੁਤ ਮਾੜੇ ਹਾਲਾਤ ਪੈਦਾ ਹੋ ਜਾਣੇ ਸੀ ਆਸ ਵਿੱਚ ਪਾਟੋ ਛਿੱਟੀ ਹੋ ਜਾਣੇ ਸੀ ਇਸ ਮੌਕੇ ਨੂੰ ਸੰਭਾਲਣ ਵਾਲੇ ਵੀ ਇਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ ਜਿਹਨੇ ਸਭ ਤੋਂ ਵੱਧ ਬਦਨਾਮੀ ਚੱਲ ਲਈ ਆ ਜਿਹੜਾ ਕੁਝ ਕਰੂਗਾ ਬਦਨਾਮੀ ਉਸੇ ਖਟਦਾ ਪਰ ਦੋਸਤੋ ਮੈਂ ਕਹਿੰਨਾ ਅੱਜ ਇੱਕ ਦੂਜੇ ਤੇ ਲਾਹਮਤਾਂ ਲਾਉਣ ਦੀ ਥਾਂ ਤੇ ਨਾ ਜਿਹੜੇ ਬੁੱਧੀਜੀਵੀ ਵੀ ਬੈਠੇ ਉਹਨਾਂ ਨੂੰ ਨਿੰਦ ਰਹੇ ਉਹਨਾਂ ਨੂੰ ਬੇਨਤੀ ਕਰਦਾ ਹਾਲਾਤਾਂ ਨੂੰ ਜਾ ਕੇ ਇਹ ਸਮਝ ਲਓ ਅੱਜ ਮੌਕਾ ਜਿਹੜਾ ਬਣਿਆ ਹੋਇਆ ਇਸ ਮੌਕੇ ਨੂੰ ਜਿਹੜੀਆਂ ਕਿੱਲਾ ਅੱਜ ਸਾਡੇ ਵਾਸਤੇ ਸੜਕ ਤੇ ਗੱਡੀਆਂ ਨੇ ਨਾ ਉਹ ਕਿੱਲਾ ਇਹਨਾਂ ਸਿਆਸੀ ਲੋਕਾਂ ਦੇ ਚਭੌਣ ਦਾ ਅੱਜ ਟਾਈਮ ਆ ਅੱਜ ਰਾਹੁਲ ਗਾਂਧੀ ਵੀ ਗੱਲਾਂ ਕਰਦਾ ਰਾਹੁਲ ਗਾਂਧੀ ਬੋਲਿਆ ਕਿ ਕਹਿੰਦਾ ਸੀ ਸੁਵਮੀਨਾਥਨ ਲਾਗੂ ਕਰਾਂਗੇ ਇਹਨਾਂ ਦਾ ਮੌਸਮ ਆਇਆ ਵਿਆ ਅੱਜ ਕੀ ਆ ਬਾਹਰ ਨਿਕਲੇ ਵਿਆ ਜਿਵੇਂ ਆਪਣੇ ਮੀਂਹ ਪੈ ਤੋ ਨਿਕਲਦੇ ਆ ਭਮੱਕੜ ਅੱਜ ਇਹ ਗੱਲਾਂ ਕਰਦੇ ਇਹ ਸੁਵਮੀਨਾਥਨ ਰਿਪੋਰਟ 2006 ਦੀ ਆਈ ਵੀ ਆ ਕਾਂਗਰਸ ਸਰਕਾਰ ਵੇਲੇ ਦੀ ਆਈ ਵੀ ਆ ਉਦੋਂ ਲਾਗੂ ਨਹੀਂ ਕੀਤੀ ਮੁਨਕਰ ਹੋਏ ਤੇ ਉਸੇ ਸੁਵਮੀਨਾਥਨ ਰਿਪੋਰਟ ਦਾ ਵਾਸਤਾ ਪਾ ਕੇ મોદી ਆਇਆ ਸੀ ਕਹਿੰਦਾ ਮੈਂ ਸੁਵਮੀਨਾਥਨ ਰਿਪੋਰਟ ਲਾਗੂ ਕਰੂੰਗਾ 2014 ਦੀ ਸਰਕਾਰ ਜਦੋਂ ਬਣਦੀ ਆ ਤੇ ਅੱਜ ਕੀ ਆ ਦੋ ਸਰਕਾਰਾਂ ਦਾ ਸੁੱਖ ਭੋਗ ਚੁੱਕੇ ਆ ਨਜ਼ਾਰੇ ਲੈ ਚੁੱਕੇ ਆ ਪਰ ਅਜੇ ਤੱਕ ਕਿਸਾਨਾਂ ਦੀ ਡਿਮਾਂਡ ਉੱਥੇ ਖੜੀ ਆ ਤੇ ਗੱਲਾਂ ਕੀ ਕਰਦੇ ਆ ਅੱਜ ਗੱਲਾਂ ਕਰਦੇ ਆ ਕਹਿੰਦੇ ਅਸੀਂ ਕਿਸਾਨਾਂ ਨੂੰ 2250 ਕਣਕ ਦਾ ਭਾਅ ਦੇਤਾ ਜਿਹੜਾ 2013-14 ਦੇ ਵਿੱਚ ਕਹਿੰਦੇ ਕਿ ਇਹ 1400 ਰੁਪਏ ਹੁੰਦਾ ਸੀ ਮੜੀ ਜੀ ਮਹਿੰਗਾਈ ਦੇ ਨਾਲ ਜੋੜ ਕੇ ਦੇਖ ਲਓ ਰੇਹਾਂ ਸਪਰੇਹਾਂ ਦੇ ਸਾਰੀਆਂ ਚੀਜ਼ਾਂ ਦੇ ਰੇਟ 10 ਸਾਲਾਂ 'ਚ ਕਿੱਥੇ ਵਾਗ ਗਏ ਆ ਅੱਜ ਮਹਿੰਗਾਈ ਕਿੱਥੇ ਆ ਜੋ ਤੇਲ ਦਾ ਰੇਟ ਕਿੱਥੇ ਆ ਮੜਾ ਦਾ ਸੋਚ ਕੇ ਦੇਖ ਲਿਓ ਜਿਹੜੀਆਂ ਡਿੰਗਾ ਮਾਰਦੇ ਆ ਨਾ ਦੁੱਗਣੀ ਆਮਦਨ ਕਰਨ ਵਾਲੀਆਂ ਮੈਂ ਕਹਿੰਦਾ ਅੱਜ ਰੇਟ ਦੇਖ ਲਓ ਦੁੱਗਣੇ 13-14 ਤੇ ਅੱਜ ਦੀ ਮਹਿੰਗਾਈ ਦਾ 23-24 ਦੀ ਮਹਿੰਗਾਈ ਦਾ ਆਪਸ ਵਿੱਚ ਇਹ ਫਰਕ ਦੇਖ ਲ ਅੱਜ ਲੋੜ ਕੀ ਆ ਅੱਜ ਮੌਸਮ ਆ ਆਵੇ ਨਾ ਸਾਰਿਆਂ ਨੂੰ ਕੀ ਆ ਜਿਵੇਂ ਖੱਡਾਂ 'ਚ ਪਾਣੀ ਪਾ ਪਾ ਕੇ ਬਾਹਰ ਕੱਢੋ ਲਾਹਣਤਾ ਪਾਓ ਇਹਨਾਂ ਸਾਰਿਆਂ ਨੂੰ ਸਣੇ ਸੁਖਬੀਰ ਬਾਦਲਰ ਗਿਆ ਨੂੰ ਪਹਿਲੀ ਗੱਲ ਤਾਂ ਉਹਨਾਂ ਦੇ ਵੇੜਿਆਂ 'ਚ ਬੱਟੇ ਵੈਸੀ ਪੈ ਕੇ ਜਿਹੜੇ ਸਮਝੌਤਾ ਕਰਨ ਦੇ ਮਾਰੇ ਵਿਚਾਰੇ ਵੈਸੇ ਬੈਠੇ ਦਿੱਲੀ ਆ ਉਹ ਕੱਲ ਦੇ ਕਹਿੰਦੇ ਗਏ ਵਿਆ ਭਾਲਦੇ ਆ ਕਿ ਇਹ ਕਿਤੇ ਨਾ ਕਿਤੇ ਮਾੜੀ ਮੋਟੀ ਉਹਨਾਂ ਨਾਲ ਸਾਂਣ ਕਰਨ ਹੋ ਜੇ ਪਰ ਲੋਕਾਂ ਨੇ ਹੁਣ ਬਖਸ਼ਨੇ ਨਹੀਂ ਕਿਉਂਕਿ ਅੱਜ ਤਾਜੀ ਆ ਗਾਹ ਮੱਚ ਗਈ ਦੂਜੀ ਉਹ ਡੇਰਾ ਪ੍ਰੇਮੀ ਜਿਹੜਾ ਮੱਕ ਜਿਹੜਾ ਫੜਿਆ ਗਿਆ ਜਿਹੜਾ ਮੇਨ ਦੋਸ਼ੀ ਆ ਉਹ ਕੜੀ ਵੀ ਕੀ ਆ ਪੰਜਾਬ ਪਾਰਟੀ ਆ ਆਪਣਾ ਫਰੀਦਕੋਟ ਪੁਲਿਸ ਵਾਲਿਆਂ ਨੇ ਲੱਭ ਲਈ ਆ ਉਹ ਬੰਦਾ ਵੀ ਅਰੈਸਟ ਕਰ ਚੁੱਕੇ ਆ ਤੇ ਉਹ ਦੁਆਰੇ ਮਸਲੇ ਜਿੰਨਾ ਕੁ ਉੱਠਣ ਦੀ ਕੋਸ਼ਿਸ਼ ਕਰਦੇ ਆ ਕਾਲੀ ਦਲਾਲੇ ਤਾਂ ਉਹਨਾਂ ਕੀ ਕੀ ਗਰਤੀ ਜਾਂਦਾ ਦਲਦਲ ਵਾਲੇ ਮਾਨਨ ਵਾਸਤੇ ਬਣੀ ਪਈ ਆ ਪੰਜਾਬ ਦੀ ਸਿਆਸਤ ਪਰ ਇਹਨਾਂ ਦਾ ਵੀ ਹੱਕ ਆ ਮੈਂ ਕਹਿੰਦਾ ਇਹਨਾਂ ਨੂੰ ਵੀ ਲਾਹਣਤਾ ਪਾ ਕੇ ਲਿਆ ਕੇ ਨਾਲ ਖੜਾਓ ਵੀ ਆਜੋ ਖੜਜੋ ਉਹ ਸਾਡੇ ਮਰਾਂ ਨੇ ਜੇ ਛੱਡੀ ਸੀ ਨਾ ਬੀਜੇਪੀ ਦਾ ਅੱਜ ਬੀਜੇਪੀ ਦੇ ਨਾਲ ਹੀ ਪੰਗਾ ਹੈਗਾ ਤੇ ਓਡਾ ਕੋਡਾ ਹੀ ਮਸਲਾ ਆਜੋ ਨਾਲ ਖੜੋ ਕਾਂਗਰਸ ਵਾਲਿਆਂ ਨੂੰ ਵੀ ਸਾਰਿਆਂ ਨੂੰ ਲਾਹਣਤਾ ਪਾਓ ਕਿਉਂਕਿ ਵੋਟਾਂ ਉਹਨਾਂ ਨੇ ਵੀ ਲੈ ਤੇ ਟਾਈਮ ਆਇਆ ਖੜਾ ਅੱਜ ਟਾਈਮ ਸਾਡਾ ਮੁੜ ਕੇ 5 ਸਾਲ ਟਾਈਮ ਇਹਨਾਂ ਦਾ ਇਸੇ ਕਰਕੇ ਇਹ ਚਾਗਾ ਚੱਕਿਆ ਗਿਆ ਹੈ ਇਹਨਾਂ ਦਾ ਤੇ ਸਾਰਿਆਂ ਨੂੰ ਲੜਨ ਤਾਂ ਪਾ ਕੇ ਉੱਥੇ ਲੈ ਗਏ ਉਹ ਤੇ ਤੀਜਾ ਜਿਹੜਾ ਸਭ ਤੋਂ ਅਹਿਮ ਜਿਹੜਾ ਮਾਕੇ ਮਸਲਾ ਹੈਗਾ ਕਿਸਾਨ ਜਥੇਬੰਦੀਆਂ ਜਿਹੜੀਆਂ ਜੇ ਕਿ ਉੱਥੇ ਤੱਕ ਨਹੀਂ ਪਹੁੰਚੀਆਂ ਕਿਉਂਕਿ ਉਹਨਾਂ ਦੀ ਬਹੁਤ ਅਹਿਮ ਜ਼ਰੂਰਤਾਂ ਸਾਡੇ ਸਾਰਿਆਂ ਨਾਲੋਂ ਮੈਂ ਕਿਹੜੀਆਂ ਵੱਡੀਆਂ ਜਥੇਬੰਦੀਆਂ ਜੀ ਚੁੱਪ ਕਰੀਆਂ ਬੈਠੀਆਂ ਨੇ ਕਿਉਂਕਿ ਜਦੋਂ ਵਿਕਲ ਬਾਜੀ ਗਿਆ ਜੰਗ ਦਾ ਸਾਡੇ ਆਪ ਦੇ ਨੇ ਕਹਿੰਦੇ ਜਦੋਂ ਮਿਸਲਾ ਸੀ ਨਾ ਤੇ ਜਦੋਂ ਬਾਹਰਲਾ ਹਮਲਾ ਹੁੰਦਾ ਜਦੋਂ ਸਾਰੀਆਂ ਮਿਸਲਾ ਇਕੱਠੀਆਂ ਹੋ ਜਾਂਦੀਆਂ ਸੀ ਅਜ ਇਤਿਹਾ ਉਸ ਇਤਿਹਾਸ ਦੇ ਉੱਤੇ ਕੀ ਆ ਗੌਰ ਕਰੀਏ ਤੇ ਦੁਆਰੇ ਮਿਸਲਾਂ ਦੇ ਰੂਪ ਦੇ ਵਿੱਚ ਅੱਜ ਯਾਰ ਸਾਰੇ ਇਕੱਠੇ ਹੋ ਕੇ ਹੰਬਲਾ ਮਾਰ ਗਏ ਮੈਂ ਦੁਆਰੇ ਵੀ ਬੇਨਤੀ ਹੀ ਕਰਦਾ ਕਿ ਇਸ ਪੇਜ ਦੀ ਰੇਂਜ ਭਾਵੇਂ ਸਰਕਾਰ ਨੇ ਘਟਾਈ ਆ ਪਰ ਤੁਸੀਂ ਇਸ ਪੋਸਟ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਭਰਾ ਪਾਉਣਾ ਚਾਹੁੰਦੇ ਆ ਪਾ ਵੀ ਸਕਦੇ ਆ ਤੇ ਮੈਂ ਸਲਾਮ ਕਰਦਾ ਉਹਨਾਂ ਭਰਾਵਾਂ ਨੂੰ ਅੱਜ ਬਾਈ ਜਸਵੀਰ ਦੱਸ ਰਿਹਾ ਸੀ ਕਹਿੰਦਾ ਨੇੜੇ-ਤੇੜੇ ਦੇ ਪਿੰਡਾਂ ਆ ਕੇ ਅਨਾਊਂਸਮੈਂਟਾਂ ਉੱਥੇ ਕਰ ਰਹੇ ਆ ਮੈਂ ਕਿ ਸ਼ੰਭੂ ਬਾਡਰ ਦੇ ਉੱਤੇ ਉਹ ਉੱਚੀ-ਉੱਚੀ ਕੀ ਇਹ ਅਨਾਊਂਸਮੈਂਟਾਂ ਹੋ ਰਹੀਆਂ ਵੀ ਤੁਸੀਂ ਆਪ ਦਾ ਜਿਹੜਾ ਰਾਸ਼ਨ ਪਾਣੀਆ ਦਿੱਲੀ ਜਾ ਕੇ ਖ ਤਿੰਨੇ ਲੇਹਰਾ ਮੇਨ ਹਟਾ ਦਿੱਤੀਆਂ ਗਈਆਂ ਨੇ ਤੇ ਤਿੰਨ ਚਾਰ ਮਾਕੇ ਜਿਹੜੇ ਕਿੱਲਾ ਵਾਲੇ ਮਾਕੇ ਰਸਤੇ ਜੇ ਰਹਿ ਗਏ ਕੱਲੋ ਰਹਿਏ ਤੇ ਉਹਨਾਂ ਵਾਸਤੇ ਮਿੱਟੀ ਦੇ ਟਰਾਲੇ ਕਾ ਘਰ ਚੋਂ ਭਰੇ ਖੜੇ ਆ ਸਾਰਾ ਇੰਤਜ਼ਾਮ ਆ ਕਿ ਇਹ ਕਰੀ ਬੈਠੇ ਆ ਪਰ ਲੋੜ ਅਜ ਉਹਨਾਂ ਨੂੰ ਹੌਸਲੇ ਦੀ ਆ ਜਿਹੜੇ ਅਜ ਸਾਰਾ ਦਿਨ ਜੰਗ ਲੜ ਕੇ ਹਟੇ ਨੇ ਤਾਂ ਉਸ ਜੰਗ ਦੇ ਵਿੱਚ ਅਸੀਂ ਜਿੰਨਾ ਕ ਯੋਗਦਾਨ ਘਰ ਬੈਠੇ ਪਾ ਸਕਦੇ ਆ ਹੌਸਲਾ ਦੇਣਾ ਬਣਦਾ ਜਿਹੜੇ ਭਰਾ ਇਸ ਗੱਲ ਨਾਲ ਸਹਿਮਤੋਂ ਉਹ ਸਾਥ ਦਿਓ ਤੇ ਸਭ ਤੋਂ ਵੱਡੀ ਗੱਲ ਕਈ ਭਰਾ ਅਜ ਲੜਨ ਦਾ ਪਾਉਂਦੇ ਆ ਹਰਿਆਣਾ ਪੁਲਿਸ ਵਾਲੇ ਵੀਰਾਂ ਨੂੰ ਮੈਂ ਕਹਣਾ ਉਹਨਾਂ ਨੂੰ ਅਸੀਂ ਇਹ ਲੜਨਤਾ ਪਾਉਣ ਦੀ ਥਾ ਤੇ ਉਹਨਾਂ ਨੂੰ ਇਹੀ ਗੱਲ ਕਹੀਏ ਕਿ ਯਾਰ ਤੁਸੀਂ ਸਾਡੇ ਭਰਾਓ ਅੱਜ ਜਵਾਨ ਤੇ ਕਿਸਾਨ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਛੱਡ ਦਿਓ ਯਾਰ ਮੈਂ ਕਿਹਾ ਮੈਂ ਕਹਣਾ ਵੀ ਉਹਨਾਂ ਨੂੰ ਇੰਨਾ ਕੁ ਪ੍ਰੇਰੀਅੇ ਵੀ ਤੁਸੀਂ ਹਥਿਆਰ ਇੱਕ ਵਾਰ ਸਿੱਟ ਕੇ ਕਹਿ ਦਿਓ ਮੈਂ ਕਹਣਾ ਵੀ ਇੱਕ ਵਾਰ ਜਦੋਂ ਇਹ ਰਵੀਰਾ ਚੱਲ ਪਿਆ ਨਾ ਮੈਂ ਕਹਣਾ ਦਿੱਲੀ ਤੱਕ ਕਿਸੇ ਨੇ ਮੂਰੇ ਨਹੀਂ ਹੋਣਾ ਕਿਉਂਕਿ ਸਾਡੇ ਭਰਾ ਨੇ ਸਾਡੇ ਪੁੱਤ ਨੇ ਅੱਜ ਪੈਸੇਆਂ ਖਾਤਰ ਜੇ ਉਹਨਾਂ ਦੇ ਨਾਲ ਕੀ ਉਹਨਾਂ ਵਾਲੇ ਪਾਲੇ ਦੇ ਵਿੱਚ ਖੜੇ ਨੇ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸੋਚਣਾ ਪੈਣਾ ਕਿਹੜਾ ਮੁੱਲ ਦੇ ਮੱਕੀਆ ਉਹ ਭਾੜੇ ਵਾਲੇ ਕੀ ਆ ਆਪਦੇ ਭਰਾਵਾਂ ਦਾ ਭਰਾ ਮਾਰੂ جنگ ਜਿਹੜੀ ਹੈਗੀ ਉਹਦੇ ਵਿੱਚ ਅਸੀਂ ਦੁਸ਼ਮਣ ਦੇ ਨਾਲ ਖੜੇ ਆ ਜਿਹੜਾਂ ਅੰਗਰੇਜ਼ਾਂ ਦੇ ਨਾਲ ਜਿੰਮੇ ਖੜਕੇ ਕੀ ਆ ਸਾਡੇ ਆਪ ਦੇ ਨੇ ਆਪ ਮਾਰੇ ਆ ਕਿਉਂਕਿ ਅੱਜ ਉਹ ਕੀ ਆ ਸਾਡੇ ਤੋਂ ਬਗਾਨੇ ਹੋ ਚੁੱਕਿਆ ਸਾਨੂੰ ਤਾਂ ਸਮਝ ਹੀ ਆਪਣਾ ਨਹੀਂ ਗਿਆ ਦੂਜੀ ਗੱਲ ਹਿੰਦ ਪੰਜਾਬ ਦੀ ਜੰਗ ਬਣਾਈ ਜਾਊਗੀ ਇਹ ਯਾਦ ਰੱਖਿਓ ਅਸੀਂ ਇਸੇ ਨੈਰੇਟਿਵ ਤੋਂ ਬਚਣਾ ਕਿਉਂਕਿ ਜੰਗ ਜਿਹੜੀ ਹੈਗੀ ਆ ਇਹ ਪੂਰੀ ਕਿਸਾਨੀ ਦੀ ਆ ਇਕੱਲੇ ਇਥੋਂ ਦੀ ਨਹੀਂ ਮੈਕਰਾ ਦੁਨੀਆ ਵਾਸਤੇ ਹੀ ਐਗਜ਼ਾਮਪਲ ਸੈੱਟ ਕੀਤੇ ਆ ਜੇ ਜਰਮਨ ਦੇ ਵਿੱਚ ਜੇ ਕਿਸਾਨ ਸੜਕਾਂ ਤੇ ਹੈਗੇ ਆ ਤਾਂ ਉਹਨਾਂ ਨੂੰ ਹੌਸਲਾ ਤੇ ਤਰੀਕਾ ਜਿਹੜਾ ਹੈਗਾ ਉਹ ਪਿਛਲੇ ਕਿਸਾਨ ਅੰਦੋਲਨ ਨਹੀਂ ਦਿੱਤਾ ਹੋਇਆ ਇਸ ਕਰਕੇ ਅੱਜ ਐਗਜ਼ਾਮਪਲ ਨਵੀਂ ਸੈੱਟ ਕਰਨ ਦੀ ਲੋੜ ਆ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜਿਹੜਾ ਅੱਜ ਕੀ ਆ ਮੰਗਾ ਕੀ ਨੇ ਦੋ ਹੀ ਸਭ ਤੋਂ ਮੇਨ ਮੰਗਾਂ ਨੇ ਬਾਕੀ ਦਾ ਸਾਰਾ ਪਾਸੇ ਰਹਿ ਗਿਆ ਉਹਦੇ ਵਿੱਚ ਮੇਨ ਜਿਹੜੀਆਂ ਮੰਗਾਂ ਨੇ 23 ਫਸਲਾਂ ਤੇ ਐਮਐਸਪੀ ਜਿਹੜੀ ਮੰਗਦੇ ਆ ਤਾਂ ਕਿ ਅਸੀਂ ਹੋਰ ਫਸਲਾਂ ਬੀਜ ਸਕੀ ਉਹ ਸਾਡੀ ਧਰਤੀ ਜਿਹੜੀ ਆ ਅਸੀਂ ਪਾ ਪਾ ਕੇ ਪਾਣੀ ਸਾਡਾ ਸਾਰਾ ਥਲੜਾ ਕੀ ਆ ਸਾਰੇ ਮਾਕੇ ਜਿਹੜੇ ਬਲਾਕ ਨੇ ਪਾਣੀ ਵਾਲੀ ਡੇਂਜਰ ਜ਼ੋਨ ਚ ਭੇਜਤੇ ਦੂਜੀ ਜਿਹੜੀ ਕੀ ਆ ਸਿਰਫ ਕਰਜ਼ਾ ਮਾਫੀ ਪੂਰੇ ਮੁਲਕ ਵਾਸਤੇ ਮੰਗਦੇ ਆ ਸਾਰੀ ਕਿਸਾਨੀ ਵਾਸਤੇ ਮੰਗ ਰਹੇ ਆ 14 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਮਾਫੀ ਮੰਗਦਾ ਤੇ ਕਾਰਪੋਰੇਟ ਦਾ ਕਿਵੇਂ ਪਾ ਦਿੰਦੇ ਆ ਨੋ ਪਰਫਾਰਮਿੰਗ ਐਸੈਟ ਦੇ ਵਿੱਚ ਪਾ ਦਿੰਦੇ ਆ ਐਨਪੀਏ ਦੇ ਵਿੱਚ ਕਰ ਦਿੱਤਾ ਜਾਂਦਾ ਸਾਡਾ ਕਿਸਾਨਾਂ ਦਾ ਵੀ ਕੀ ਆ ਰਾਈਟ ਆ ਅਸੀਂ ਕਿਹੜਾ ਕੁਝ ਕਰਦੇ ਨਹੀਂ ਪਰ ਰੌਲਾ ਯਾ ਦੋਸਤੋ ਇਹਨਾਂ ਨੂੰ ਜਿਹੜੇ ਬੌਂਡ ਜਾਰੀ ਕੀਤੇ ਆ ਨਾ ਫੰਡ ਸਾਰੇ ਕਾਰਪੋਰੇਟ ਦਿੰਦੇ ਅਗਲੇ ਸਕੇ ਤਾਂ ਉਹਨਾਂ ਦੇ ਆ ਇਹਨਾਂ ਨੂੰ ਦੱਸਣਾ ਪਊ ਕਿ ਵੋਟਾਂ ਦਾ ਸਾਡੇ ਕੋਲ ਨੇ ਕੱਲੇ ਬੌਂਡ ਦੇ ਨਾਲ ਵੋਟਾਂ ਨਹੀਂ ਪੈਂਦੀਆਂ ਠੀਕ ਹੈ ਨਾ ਵੋਟਾਂ ਸਾਡੇ ਤੋਂ ਜੇ ਲੈਣੀਆਂ ਨੇ ਤਾਂ ਮੈਂ ਕਹਣਾ ਵੀ ਸਾਡੇ ਕੀ ਢਿੱਡ ਦੀ ਗੱਲ ਤੁਹਾਨੂੰ ਵੀ ਕਰਨੀ ਪੈਣੀ ਆ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸਨੇ ਭਗਵੰਤ ਮਾਨ ਨੂੰ ਵੀ ਅਸੀਂ ਬੇਨਤੀ ਕਰਦੇ ਆ ਭਗਵੰਤ ਮਾਨ ਜੀ ਤੁਹਾਡਾ ਕੱਲ ਹੱਕ ਨਹੀਂ ਸੀ ਆਰਾਮੰਦਰ ਜਾਣ ਦਾ। ਅਯੋਧਿਆ ਦੇ ਵਿੱਚ ਜਾਣ ਦਾ ਫੇਰ ਵੀ ਜਾਇਆ ਜਾ ਸਕਦਾ ਸੀ ਉੱਥੇ ਪਰ ਕੱਲ ਦੇ ਹਾਲਾਤ ਕੀ ਸੀ? ਕੱਲ ਦੇ ਹਾਲਾਤਾਂ ਤੇ ਜਾਣਾ ਨਹੀਂ ਬੰਦਾ ਸੀ। ਅੱਜ ਵੀ ਤੁਹਾਡੀ ਸਪੋਰਟ ਦੀ ਲੋੜ ਆ। ਸਰਕਾਰ ਵੱਲੋਂ ਪੂਰੇ ਨੇੜੇ-ਤੇੜੇ ਦੇ ਹਸਪਤਾਲਾਂ ਦੇ ਵਿੱਚ ਵੈਸੇ ਅਲਰਟ ਕੀਤਾ ਹੋਇਆ ਸਾਰੇ ਆਨ ਡਿਊਟੀ ਰੱਖੇ ਹੋਏ ਆ ਡਾਕਟਰ ਪ੍ਰਬੰਧ ਕੀਤਾ ਜਾ ਰਿਹਾ ਤਾਂ ਕਿ ਕਿਸੇ ਸੱਟ ਵੇੜ ਵਾਜੇ ਤਾਂ ਨੌਜਵਾਨ ਦਾ ਜਾਂ ਉਹਨਾਂ ਕਿਸਾਨਾਂ ਦਾ ਇਲਾਜ ਕੀਤਾ ਜਾ ਸਕੇ ਸਰਕਾਰ ਵੱਲੋਂ ਉੱਥੇ ਸਪੋਰਟ ਵੀ ਕੀਤੀ ਜਾ ਰਹੀ ਹੈ ਇਸ ਮਸਲੇ ਦੇ ਉੱਤੇ ਉਹਦੇ ਵਾਸਤੇ ਸਰਕਾਰ ਵੀ ਮਾ ਕੇ ਮੈਂ ਕਹਣਾ ਜੀ ਚੰਗੀ ਕਹਿੰਦੇ ਜਿੱਥੇ ਚੰਗੀ ਆ ਪਰ ਭਗਵੰਤ ਮਾਨ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਇਸ ਮਸਲੇ ਦੇ ਉੱਤੇ ਹੁਣ ਪੰਜਾਬ ਦੇ ਪੁੱਤਾਂ ਨਾਲ ਖੜਨਾ ਬਣਦਾ ਤੇ ਖੜਗੇ ਸਾਹਿਬ ਜਿਹੜਾ ਬਿਆਨ ਦੇ ਕੇ ਤੁਰ ਗਏ ਕਹਿੰਦੇ ਕਿਸਾਨਾਂ ਦੇ ਨਾਲ ਆ ਫਿਰ ਆਪਦੇ ਕਿੱਡਰ ਨੂੰ ਕਿਉਂ ਨਹੀਂ ਕਿਹਾ ਵੀ ਆ ਕੇ ਨਾਲ ਖੜਜੋ ਅੱਜ ਲੋੜ ਹੈ ਕਿ ਆ ਤਾਂ ਕਿਸਾਨਾਂ ਦੇ ਨਾਲ ਪੂਰੀ ਕਾਂਗਰਸ ਆ ਕੇ ਉੱਥੇ ਬਾਰਡਰਾਂ ਦੇ ਖੜ ਜਾਂਦੀ ਤਾਂ ਤੁਸੀਂ ਵੋਟ ਦੇ ਹੱਕਦਾਰ ਸੀ ਅੱਜ ਉਹ ਲੋਕ ਵੋਟ ਦੇ ਹੱਕਦਾਰ ਹੋਣਗੇ ਜਿਹੜੇ ਅੱਜ ਕਿਸਾਨਾਂ ਦੇ ਨਾਲ ਜਿਨ੍ਹਾਂ ਦੇ ਸਿਰ ਤੇ ਅੱਜ ਪੰਜਾਬ ਹੱਸਦਾ ਬਸਦਾ ਰਸਦਾ ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜੇ ਨਾਲ ਖੜਨ ਦੀ ਅੱਜ ਲਾਣਤਾ ਪਾਵਾਂਗੇ ਇਸੇ ਕਰਕੇ ਹੁਣ ਸਰਕਾਰ ਇੱਕ ਪਾਸੇ ਕੀ ਹੈ ਕੱਲ ਰਾਤ ਸ਼ਾਮ ਨੂੰ ਗੱਲਾਂ ਕਰਦੀ ਦੂਜੇ ਪਾਸੇ ਸਾਰੇ ਦੇ ਟਵਿੱਟਰ ਹੈਂਡਲ ਬੰਦ ਸਾਰੇ ਪਾਸੇ ਬੈਰੀਕੇਡ ਤਕੜੇ ਕਰੀ ਜਾਂਦੀ ਸੀ ਸਿਰਫ ਲੋਕਾਂ ਨੂੰ ਭੇਚ ਲਿਆ ਜਾ ਰਿਹਾ ਸੀ ਪਰ ਸਾਡੇ ਜਿਹੜੇ ਮਾਝੇ ਦੇ ਜਮਾਇਲ ਨੇ ਮੈਂ ਸਲਾਮ ਕਰਦਾ ਉਹਨਾਂ ਸਾਰਿਆਂ ਨੂੰ ਅਸਲ ਦੇ ਵਿੱਚ ਪੰਜਾਬ ਦੀ ਬੇਚੈਨੀ ਆ ਨਾ ਜਿਹੜੀ ਬੇਚੈਨੀ ਉਸ ਬੇਚੈਨੀ ਦੇ ਵਿੱਚੋਂ ਇਹ ਉਪਜਿਆ ਅੱਜ ਬੇਚੈਨੀ ਕੀ ਹੈ ਨਸ਼ੇ ਨਾਲ ਮਰਦੇ ਪੁੱਤਾਂ ਦੀ ਆ ਬਾਹਰ ਭਜਦੀ ਜਵਾਨੀ ਦੀ ਆ ਕਤਲ ਹੋ ਰਹੀ ਹੈ ਪਿਛਲੇ ਟਾਈਮਾਂ ਜਿਹੜੇ ਨੌਜਵਾਨ ਹੋਏ ਆ ਮੂਸੇ ਵਾਲਿਆ ਰ ਮਕੇ ਹੋਇਆ ਹੋਰ ਜਿਹੜੇ ਮਰਡਰ ਹੋਏ ਨੇ ਪੰਜਾਬ ਦੇ ਵਿੱਚ ਸੰਦੀਪ ਨੰਗ ਕਲੰਬੀਆਂ ਦਾ ਮਰਡਰ ਹੁੰਦਾ ਇਹ ਸਾਰੇ ਜਿਹੜੇ ਮਰਡਰ ਨੇ ਨਾ ਇਹ ਲੋਕਾਂ ਦੇ ਦਿਲ ਤੇ ਜਬੇ ਸਾਰੀ ਬੇਚੈਨੀ ਉਹਦੇ ਵਿੱਚੋਂ ਪੈਦਾ ਹੋਈ ਹੋਈ ਹੈ ਤੇ ਯਾਦ ਰੱਖਿਓ ਪਿਛਲੇ ਕਿਸਾਨ ਅੰਦੋਲਨ ਨਾਲੋਂ ਬੇਚੈਨੀ ਅੱਜ ਵਧੀ ਵੀ ਹੈ ਲੋਕਾਂ ਦੇ ਵਿੱਚ ਤੇ ਇਸ ਬੇਚੈਨੀ ਨੂੰ ਕੰਟਰੋਲ ਕਰਨਾ ਖੱਟਰ ਦੇ ਕਮਾਕੇ ਬਸਦਾ ਨਹੀਂ ਕਿਉਂਕਿ ਖੱਟਰ ਜੀ ਇਹ ਪੰਜਾਬੀ ਬਹੁਤ ਜਿਆਦਾ ਖੱਟਰ ਨੇ ਤੇ ਖੱਟਰ ਦਾ ਮਤਲਬ ਜਿਵੇਂ ਕੀ ਆ ਗਾਣੂ ਖੱਟਰ ਕਿਹਾ ਜਾਂਦਾ ਜਿਹੜੀ ਕੀ ਆ ਧਾਰਨੀ ਕੱਢਣ ਦਿੰਦੀ ਨਾ ਲੱਤ ਮਾਰਦੀ ਆ ਤੇ ਉਹ ਕਿਸਾਨ ਅੱਜ ਕੀ ਉਸੇ ਖੱਟਰ ਪੋਜੀਸ਼ਨ 'ਚ ਕੀ ਆ ਐ ਫੜੇ ਐ ਇਸ ਕਰਕੇ ਖੱਟਰ ਜੀ ਨੂੰ ਮੈਂ ਕਿ ਇਹੀ ਕਹਨੇ ਆ ਕਿ ਇਸ ਕਿਸਾਨਾਂ ਨੂੰ ਬੁਰੇ ਤਰੀਕੇ ਨਾਲ ਜਿਸ ਤਰ੍ਹਾਂ ਨਾਲ ਤੁਸੀਂ ਟੌਰਚਰ ਕਰ ਰਹੇ ਹੋ ਤੰਗ ਕਰ ਰਹੇ ਹੋ ਨਾ ਆਵਾਜ਼ ਆਜੋ ਕਿਉਂਕਿ ਹਰਿਆਣੇ ਦੇ ਵਿੱਚ ਉਹ ਵੀ ਵੋਟ ਨਹੀਂ ਮਿਲਣੀ ਕਿਉਂਕਿ ਹਰਿਆਣੇ ਦਾ ਅਰਥਚਾਰਾ ਵੀ ਸਾਰਾ ਇਸੇ 'ਤੇ ਹੀ ਖੜਾ ਸਿਰਫ ਸਮਝਣ ਦੀ ਲੋੜ ਆ ਹਰਿਆਣੇ ਵਾਲੇ ਭਰਾਵਾਂ ਨੂੰ ਵੀ ਕਿ ਲੜਾਈ ਜਿਹੜੀ ਹੈਗੀ ਆ ਪੂਰੀ ਸਾਡੀ ਕਿਸਾਨੀ ਦੀ ਹੋਣਦੀ ਆ ਸਾਰਿਆਂ ਨੂੰ ਲੋੜ ਆ ਤੇ ਜਿਹੜਾ ਅਸਲ ਕੰਮ ਹੈਗਾ ਦੋਸਤੋ ਸਰਕਾਰ ਦਾ ਹੱਕਾ ਕਾਨੂੰਨ ਜਿਹੜਾ ਕਿ ਇਹ ਵਿਵਸਥਾ ਕਾਇਮ ਰੱਖਣੀ ਤੇ ਸਰਕਾਰ ਸਭ ਤੋਂ ਵੱਧ ਕਾਨੂੰਨ ਤੋੜ ਰਹੀ ਆ ਅੱਜ ਸੜਕ ਸੁਰੱਖਿਆ ਮਾ ਕੇ ਸੜਕ ਸੁਰੱਖਿਆ ਦਾ ਮਾ ਕੇ ਜਿਹੜੇ ਨਿਯਮ ਆ ਉਹ ਤੋੜੇ ਜਾ ਰਹੇ ਆ ਅੱਜ ਸੜਕਾਂ ਦੇ ਕਿੱਲ ਗੱਡਣ ਦੀ ਅਥਾਰਟੀ ਉਹਨਾਂ ਨੂੰ ਕਿਹਨੇ ਦਿੱਤੀ ਸਰਕਾਰ ਨੂੰ ਕਿਵੇਂ ਕੱਢ ਸਕਦੇ ਆ ਕਿੱਲੋ ਜਿਸ ਤਰੀਕੇ ਨਾਲ ਰੋਕਣ ਲਈਆਂ ਜਾ ਰਹੀਆਂ ਹਾਈ ਕੋਰਟ ਨੇ ਵੀ ਲਾਹਣਤ ਪਾਈ ਆ ਸੜਕੇ ਜਾਈ ਹਾਈ ਕੋਰਟ ਵਾਲਿਆਂ ਦੇ ਪਰ ਜਵਾਨੀ ਤੌਰ ਤੇ ਪਾਈ ਆ ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਕੋਲੇ ਕੀ ਅਥਾਰਟੀ ਆ ਯਾਰ ਕਿਸਾਨਾਂ ਨੂੰ ਅੰਦੋਲਨ ਕਰਨ ਤੋਂ ਰੋਕਣ ਦੀ ਪ੍ਰਬੰਧ ਕਰਕੇ ਦਿਓ ਉਹਨ ਦੇਲੀ ਦੇ ਵਿੱਚ ਇਹ ਤੁਹਾਡਾ ਹੱਕ ਬਣਦਾ ਸਰਕਾਰ ਕੇ ਕੋਰਟਾਂ ਨੇ ਵੀ ਕਿਤੇ ਨਾ ਕਿਤੇ ਮੈਂ ਕਹਿੰਦਾ ਕਿਸਾਨਾਂ ਦੀ ਹੱਕ ਦੇ ਵਿੱਚ ਆਵਾਜ਼ ਠਾਈ ਆ ਤੇ ਸਾਨੂੰ ਵੀ ਠਾਉਣੀ ਪਣਦੀ ਆ ਹੋਰ ਨਹੀਂ ਕੁਝ ਕਰ ਸਕਦੇ ਘਰਾਂ ਜੋ ਬੈਠੇ ਤਾਂ ਪੋਸਟ ਜਿੰਨੀਆਂ ਕ ਪੈਂਦੀਆਂ ਨੇ ਆਪ ਦੇ ਕੋਲ ਨੂੰ ਪਾਓ ਸ਼ੇਅਰ ਕਰੋ ਤੇ ਉਹਨਾਂ ਦਾ ਹੌਸਲਾ ਵਜਾਈ ਕਰੋ ਸਾਰਿਆਂ ਦਾ ਤੇ ਜਿਹੜੇ ਭਰਾ ਉਥੇ ਡਟੇ ਹੋਏ ਨੇ ਸਿੱਧੂਪੁਰ ਜਥੇਬੰਦੀ ਵੀ ਆ ਦੂਸਰਿਆਂ ਨਾਲ ਦੋਸਤੋਂ ਰਹੇ ਵੀ ਆ ਵਰਤੇ ਵੀ ਆ ਹੁਣ ਜਿਹੜੇ ਲੋਕ ਉਹਨਾਂ ਤੇ ਐਲੀਗੇਸ਼ਨ ਲਾਉਂਦੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਜਿਹੜੇ ਬੰਦੇ ਨੇ 26 ਉਥੇ ਭੋਗੀਆਂ ਤੇ ਨਾਲ ਸੀਗੇ ਅਸੀਂ ਜਾਣਦੇ ਆ ਕਿ ਟੁੱਟੀ ਜਿਹੜੀ ਜੀਪ ਸੀ ਖਸਤਾ ਹਾਲਤ ਦੀ ਉਹਦੇ ਵਿੱਚ ਸਭਰਾ ਸਾਹਿਬ ਦਲੀਪ ਕਮਾਕੇ ਅਰਗੇ ਵੀਰ ਅਰਗੇ ਇਹ ਸਾਰੇ ਮੂਰੇ ਲੱਗੇ ਹੋਏ ਸੀ ਜੇ ਪੁਲਿਸ ਨੇ ਘੇਰ ਕੇ ਉਧਰ ਨੂੰ ਤੋਰੇ ਗਏ ਸੀ ਨਾ ਕਿ ਆਪ ਗਏ ਸੀ ਉਹ ਹਾਲਾਤ ਅਸੀਂ ਕੋਲ ਕੀਆ ਸਾਰਿਆਂ ਨੇ ਬਚੇ ਵੇ ਆ ਉਹਨਾਂ ਕੋਲੇ ਜਾ ਕੇ ਰਹੇ ਵੀ ਆ ਤੇ ਉਹਨਾਂ ਨੇ ਹਰ ਥਾਂ ਤੇ ਉਹ ਨਾਲ ਖੜਦੇ ਰਹੇ ਆ ਮਗੇ ਪੰਜਾਬ ਦੇ ਕੱਲੇ ਇਹਨਾਂ ਮਸਲਿਆਂ ਤੇ ਨਹੀਂ ਸਿੱਖੀ ਦੇ ਮਸਲਿਆਂ ਤੇ ਮਜ਼ਦੂਰਾਂ ਦੇ ਮਸਲਿਆਂ ਤੇ ਅੱਜ ਕਈ ਪੈਦਾ ਕਰ ਰਹੇ ਆ ਕਿ ਨੇ ਮਜ਼ਦੂਰਾਂ ਨੂੰ ਕਿਹੜਾ ਕੁਝ ਦੰਦੇ ਆ ਕਿਸਾਨ ਮਗ ਟ ਉਹਨਾਂ ਦਾ ਮਗ ਲੁੱਟ ਕਰਦੇ ਆ ਮੈਂ ਕਹਣਾ ਜਿਹੜਾ ਨਰੇਗਾ ਕੀ ਨਰੇਗਾ ਕੱਲੇ ਮਜ਼ਦੂਰਾਂ ਦੇ ਨਾਲ-ਨਾਲ ਕਿਸਾਨੀ ਦਾ ਵੀ ਹੱਕ ਆ ਹਨੀਰ ਸਿੰਘ ਨੂੰ ਕਦੇ ਸੁਣ ਕੇ ਦੇਖੋ ਜਿਹੜੇ ਬੰਦੇ ਇਸ ਵਿਸ਼ੇ ਤੇ ਕੰਮ ਕਰਦੇ ਆ ਜਿਹੜਾ 200 ਦਿਨ ਦਾ ਕੰਮ ਮੰਗਿਆ ਗਿਆ ਇੱਕ ਜ਼ਿਮੀਂਦਾਰ ਆਪਦੇ ਖੇਤ ਚ 200 ਪੌਦੇ ਲਾ ਕੇ ਆਪਣੇ ਕੀ ਆ 200 ਦਿਨ ਦੀ ਦਿਹਾੜੀ ਇੱਕ ਜ਼ਿਮੀਂਦਾਰ ਵੀ ਲੈ ਸਕਦਾ 5 ਕਿੱਲਾਂ ਤੋਂ ਘੱਟ ਵਾਲਾ ਆਪਦੇ ਖੇਤ ਚ ਕੰਮ ਕਰਨ ਦੀ ਉਹਨੂੰ ਦਿਹਾੜੀ ਮਿਲੂਗੀ ਉਦੋਂ ਬਾਅਦ ਬੂਟੇ ਲਾਉਣ ਦੀ ਨਹੀਂ ਬੂਟੇ ਦੀ ਸਾਫ਼ ਸੰਭਾਲ ਵੀ ਗਾਹ ਕਰਨੀ ਆ ਉਹਦੇ ਵਾਸਤੇ ਵੀ ਲਗਾਤਾਰ ਸਿਰਫ ਪਾਣੀ ਪਾਉਣ ਦੇ ਉਹਨੂੰ 200 ਰੁਪਏ ਦੀ ਹਰ ਰੋਜ਼ ਆਪਦੇ ਖੇਤ ਚ ਕੰਮ ਕਰਨ ਦੀ ਮਿਲ ਸਕਦੀ ਹੈ ਇਹ ਸਾਰੀ ਨਰੇਗਾ ਦੇ ਜਿਹੜੇ 200 ਦਿਨ ਦਾ ਕੰਮ ਮੰਗਿਆ ਜਾ ਰਿਹਾ ਇਹ ਜੇ ਮਜ਼ਦੂਰ ਤੇ ਕਿਸਾਨਾਂ ਦੇ ਸਾਂਝੇ ਹਿੱਤ ਨੇ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਇਸ ਮੋਰਚੇ 'ਤੇ ਜਿਸ ਤਰੀਕੇ ਨਾਲ ਵੀ ਸਾਥ ਦੇ ਸਕਦੇ ਹੋ ਵੱਧ ਤੋਂ ਵੱਧ ਸਾਥ ਜ਼ਰੂਰ ਦਿਓ ਤੇ ਜਿਸ ਤਰੀਕੇ ਨਾਲ ਵੀ ਗੱਲ ਅੱਗੇ ਪਹੁੰਚਦੀ ਕਰ ਸਕਦੇ ਆ ਕਿਉਂਕਿ ਉੱਥੇ ਕੱਲ ਤੋਂ ਰੋਕਾ ਹੋਰ ਵਧਾਇਆ ਜਾਣਗੀਆਂ ਪੰਜਾਬ ਦੇ ਵਿੱਚ ਵੀ ਰੋਕ ਲੱਗ ਸਕਦੀ ਆ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਕਿ ਚਲੋ ਕੱਲ ਖੁੰਝ ਗਏ ਸੀ ਪਰ ਅੱਜ ਵੀ ਤੁਹਾਡੀ ਕੀ ਆ ਸਾਰਿਆਂ ਦੀ ਲੋੜ ਆ ਅੱਜ ਮੈਂ ਕਹਿੰਨਾ ਕਾਲੀਦਲ ਵਾਲੇ ਵੀ ਕਾਂਗਰਸ ਵਾਲੇ ਵੀ ਸਾਰੇ ਜੇ ਆਪਦੇ ਕੇਡਰ ਨੂੰ ਕਹਿੰਦੇ ਆ ਕਿ ਜਾ ਕੇ ਨਾਲ ਖੜਜੋ ਤਾਂ ਕੱਲ ਨੂੰ ਵੋਟ ਮੰਗਣ ਆ ਜਾਣਗੇ ਕਹਿ ਦਿਓ ਲਲਕਰ ਕੇ ਇਹਨਾਂ ਨੂੰ ਪੋਸਟਾਂ ਪਾ ਦਿਓ ਕਿ ਫਿਰ ਆ ਜਿਓ ਨਹੀਂ ਫਿਰ ਵੜ ਕੇ ਦਿਖਾਓ ਇਹ ਲਲਕਰਨੇ ਪੈਣਗੇ ਤੇ ਇਕੱਲੇ ਇਹ ਨਹੀਂ ਬਾਕੀ ਸਾਰੇ ਵੀ ਲਲਕਰਨੇ ਪੈਣਗੇ ਜਿਹੜੇ ਸਾਡੇ ਵਿੱਚ ਬੈਠੇ ਆ ਨਾ ਕੱਲੀਆਂ ਲੜਨਤਾ ਪਾਉਣ ਵਾਲੇ ਅੱਜ ਲੋੜ ਏਕੇ ਦੀ ਆ ਹੱਥ ਬੰਨ ਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਰਹਿੰਦੀਆਂ ਨੇ ਉਹਨਾਂ ਤੋਂ ਵੀ ਆਸ ਕਰਦੇ ਆ ਕਿ ਉਹ ਵੀ ਹੁਣ ਉਹਨਾਂ ਭਰਾਵਾ ਦੇ ਨਾਲ ਜੰਗ 'ਚ ਜਾ ਕੇ ਖੜਨਗੇ ਮਿਸਲਾਂ ਦੇ ਵਾਂਗ ਇਕੱਠੇ ਹੋ ਕੇ ਲੜਾਈ ਲੜਨਗੇ ਤਾਂ ਕਿ ਸਾਡੀ ਹੋਂਦ ਬਚਾਈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ